ਦੋਸਤੋ, ਜਦੋਂ ਵੀ ਅਸੀਂ ਗਰੋ ਹੋਣਾ ਚਾਹੁੰਦੇ ਹਾਂ, ਉਸ ਛਣ ਅਚਾਨਕ ਹੀ ਸਾਡੇ ਸਾਹਮਣੇ ਬਹੁਤ ਵੱਡੀਆਂ ਪ੍ਰੋਬਲਮਸ ਆ ਕੇ ਖੜ੍ਹੀਆਂ ਹੋ ਜਾਂਦੀਆਂ, ਜਿਹੜੀਆਂ ਕਿ ਸਾਨੂੰ ਗੁੱਸਾ, ਐਂਗਰ ਦਿਲਾਉਂਦੀਆਂ, ਸਾਡੇ ਅੰਦਰ ਕ੍ਰੋਧ ਉੱਠਦਾ ਆ। ਕੀ ਕਾਰਨ ਹੈ ਕਿ ਜਦੋਂ ਸਾਡੇ ਅੰਦਰ ਸੱਚਮੁੱਚ ਕੁਛ ਐਸੀ ਐਨਰਜੀ ਉੱਠਦੀ ਹੈ, ਅਸੀਂ ਕੁਛ ਕਰਨਾ ਚਾਹੁੰਦੇ ਹਾਂ, ਉਸ ਵਕਤ ਸਾਨੂੰ ਹਰ ਬੰਦਾ ਜਿਹੜਾ ਆ ਉਹ ਰੋਕਣ ਦੇ ਲਈ ਤੁਲ ਜਾਂਦਾ, ਨੈਗੇਟਿਵ ਤੋਂ ਨੈਗੇਟਿਵ ਸਾਨੂੰ ਜਿਹੜਾ ਆ ਉਹ ਆਨਸਰ ਮਿਲਦਾ ਹੈ। ਰੀਜ਼ਨ ਕੀ ਹੈ ਕਿ ਜਿਹੜਾ ਪਹਿਲਾ ਚੱਕਰਾ ਹੈਗਾ, ਉਸ ਨੂੰ ਅਸੀਂ ਮੂਲ ਆਧਾਰ ਚੱਕਰ ਕਹਿੰਦੇ ਆ, ਰੂਟ ਚੱਕਰਾ। ਰੂਟ ਦਾ ਮਤਲਬ ਹੁੰਦਾ ਜੜ। ਜਦੋਂ ਸਾਡੇ ਅੰਦਰ, ਜਦੋਂ ਇਨਸਾਨ ਜਿਹੜਾ ਉਹ ਜਾਗਣਾ ਸ਼ੁਰੂ ਹੁੰਦਾ ਆ, ਉਸ ਦੇ ਅੰਦਰ ਜਿਹੜਾ ਹੈ ਉਹ ਕੁਝ ਗਰੋਥ ਕਰਨਾ ਚਾਹੁੰਦਾ ਹੈ। ਉਸ ਗਰੋਥ ਦੇ ਵਿੱਚ ਉਹਦਾ ਜਿਹੜਾ ਫਸਟ ਚੱਕਰਾ, ਜਿਹੜਾ ਬੀਜ ਹੈਗਾ ਆ, ਉਹ ਫੁੱਟਦਾ ਆ ਤੇ ਉਹ ਜਿਹੜਾ ਬੀਜ ਫੁੱਟਦਾ ਆ, ਉਸ ਨੂੰ ਦੇਖੋ ਕਿੰਨੀ ਪ੍ਰੋਬਲਮ ਹੁੰਦੀ ਆ। ਪਹਿਲਾਂ ਜੜ੍ਹਾਂ ਲੱਗਦੀਆਂ, ਜਦੋਂ ਜੜ੍ਹਾਂ ਕਾਮਯਾਬ ਹੁੰਦੀਆਂ ਤੇ ਉਹ ਫਿਰ ਅੰਕੁਰ ਬਾਹਰ ਧਰਤੀ ਤੋਂ ਆਉਂਦਾ। ਤੇ ਦੇਖੋ ਕਿੰਨੀਆਂ ਹੁਣ ਉਹਦੇ ਲਈ ਪ੍ਰੋਬਲਮ ਹੈ। ਕੋਈ ਉੱਪਰ ਪੈਰ ਵੀ ਰੱਖ ਕੇ ਜਾ ਸਕਦਾ ਹੈ, ਕੋਈ ਜਾਨਵਰ ਵੀ ਉਹਨੂੰ ਖਾ ਸਕਦਾ ਹੈ, ਹਨੇਰੀ, ਮੀਂਹ, ਸਾਰਾ ਕੁਝ ਉਸ ਨੂੰ ਫੋਲੋ ਕਰਨਾ ਪੈਣਾ ਹੈ। ਐਸੇ ਦੇ ਵਿੱਚ ਮਤਲਬ ਇਹ ਜਿਹੜੀ ਐਨਰਜੀ ਹੈ, ਇਹ ਜਿਹੜੀ ਐਨਰਜੀ ਜਿਹੜੀ ਪੈਦਾ ਹੁੰਦੀ ਹੈ, ਜਿੱਦਾਂ ਅਸੀਂ ਵੀ ਇਨਸਾਨ ਹੈ, ਬੇਸ਼ੱਕ ਅਸੀਂ 70-80 ਸਾਲ ਦੇ ਵੀ ਕਿਉਂ ਨਾ ਹੋਈਏ, ਹੋ ਸਕਦਾ ਹਾਲੇ ਸਾਡਾ ਬੀਜ ਹੀ ਇਸ ਧਰਤੀ ਤੇ ਫੁੱਟਿਆ ਹੋਵੇ, ਜਿਹੜੀ ਸਾਨੂੰ ਸਮਝ ਇੰਨੀ ਕੁ ਹੀ ਹੋਵੇ। ਇੱਕ ਬੰਦਾ 10 ਸਾਲ ਦਾ ਵੀ 80 ਸਾਲ ਦੀ ਸਮਝ ਰੱਖ ਸਕਦਾ ਹੈ ਤੇ ਇੱਕ 80 ਸਾਲ ਦਾ ਬਜ਼ੁਰਗ ਵੀ ਜਿਹੜਾ ਉਹ 10 ਸਾਲ ਵਰਗੇ ਬੰਦੇ ਦੀ, ਬੱਚੇ ਦੀ ਐਕਟਿੰਗ ਕਰ ਸਕਦਾ, ਮਤਲਬ ਸੋ ਕਾਲਡ ਉਹਦੀ ਉਨੀ ਕੁ ਸਮਝ ਵੀ ਹੋ ਸਕਦੀ ਹੈ। ਸੋ ਉਸ ਗੱਲ ਹੈਗੀ ਆ ਸਮਝ ਦੀ। ਐਸੇ ਦੇ ਵਿੱਚ ਜਦੋਂ ਪਹਿਲਾ ਜਿਹੜਾ ਇਨਸਾਨ ਹੈਗਾ ਆ, ਜਦੋਂ ਉਹ ਇਸ ਰੂਟ ਚੱਕਰ ਜਿਹੜੀਆਂ ਇੱਕ ਬੇਸਿਕ ਜਿਹੜੀਆਂ ਇੱਕ ਲਿਵਿੰਗ, ਖਾਣ ਪੀਣ ਔਰ ਸੌਣ ਤੋਂ ਉੱਪਰ ਜਿਹੜਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਪਹਿਲੀ ਵਾਰੀ ਸਵਾਦਾਂ ਦਾ ਪਤਾ ਲੱਗਦਾ ਹੈ। ਸਵਾਦ ਕੀ ਹੈ? ਸਵਾਦਿਸ਼ਠਾਨ ਚੱਕਰ, ਸੈਕੰਡ ਚੱਕਰ ਆ ਜਿਹੜਾ ਸਵਾਦਿਸ਼ਠਾਨ ਚੱਕਰ ਆ, ਇਹ ਐਕਟਿਵ ਹੁੰਦਾ। ਇੱਥੇ ਜਿਹੜਾ ਹੈਗਾ ਪਹਿਲੀ ਵਾਰੀ ਉਸਦੇ ਸੈਂਸ ਜਾਗਦੇ ਆ। ਸਾਡੇ ਸਰੀਰ ਦੇ ਵਿੱਚ ਪੰਜ ਸੈਂਸ ਹੈਗੇ ਆ। ਉਹ ਹੈਗੇ ਆ ਦ੍ਰਿਸ਼ਟੀ ਦਾ, ਦੇਖਣ ਦਾ। ਸਾਨੂੰ ਜਿਹੜਾ ਦੇਖਦਾ ਤਾਂ ਹਰ ਇਨਸਾਨ ਹੈ। ਕਿਸੇ ਇਨਸਾਨ ਨੂੰ ਇੱਕ ਚੀਜ਼ ਬਹੁਤ ਬਿਊਟੀਫੁਲ ਨਜ਼ਰ ਆਉਂਦੀ ਹੈ, ਇੱਕ ਇਨਸਾਨ ਨੂੰ ਦਿਸਦੀ ਹੀ ਨਹੀਂ, ਉਹਦੇ ਸਾਹਮਣੇ ਵੀ ਪਿਆ ਹੈਗਾ ਆ, ਉਹ ਉਹਨਾਂ ਫੁੱਲਾਂ ਦੇ ਉੱਤੇ ਪੈਰ ਰੱਖ ਕੇ ਅੱਗੇ ਲੰਘ ਜਾਂਦਾ, ਉਸ ਨੂੰ ਨਜ਼ਰ ਹੀ ਨਹੀਂ ਆਉਂਦਾ ਕਿ ਥੱਲੇ ਜਿਸ ਕਾਰਪੇਟ ਤੇ ਉਹ ਪੈਰ ਰੱਖ ਕੇ ਗੰਦਾ ਲੰਘ ਕੇ ਗਿਆ ਕਿ ਉਹ ਬੜਾ ਕੀਮਤੀ ਹੈ। ਦੂਸਰੀ ਤਰਫ ਫਿਰ ਹੈਗਾ ਸਾਡੇ ਕੰਨਾਂ ਦਾ, ਅਸੀਂ ਕਿਸ ਤਰ੍ਹਾਂ ਦਾ ਸੁਣਦੇ ਹਾਂ, ਸਾਡੇ ਜਿਹੜੇ ਕੰਨਾਂ ਦੀ ਜਿਹੜੀ ਬੈਲੈਂਸ ਕਿੰਨੀ ਕੁ ਹੈ, ਅਸੀਂ ਕਿੰਨਾ ਕੁ ਬਰੀਕੀ ਨੂੰ ਸਮਝਦੇ ਹਾਂ। ਕੁੱਤਾ ਵੀ ਸਾਡੇ ਨਾਲੋਂ ਜ਼ਿਆਦਾ ਸਮਝਦਾ ਹੈਗਾ। ਬਹੁਤ ਸਾਰੇ ਹੋਰ ਜਿਹੜੇ ਮਤਲਬ ਸਾਡੇ ਜਿਹੜਾ ਜਿਸ ਤਰ੍ਹਾਂ ਸਾਊਂਡ ਸੁਣਨ ਦਾ ਇੱਕ ਸਰਟਨ ਲੈਵਲ ਹੈ, ਉਹਨੇ ਦੇ ਵਿੱਚ ਵਿੱਚ ਅਸੀਂ ਸੁਣ ਸਕਦੇ ਹਾਂ, ਉਸ ਤੋਂ ਉੱਪਰ ਆਵਾਜ਼ ਨਹੀਂ ਸੁਣ ਸਕਦੇ, ਉਸ ਤੋਂ ਥੱਲੇ ਨਹੀਂ ਸੁਣ ਸਕਦੇ। ਫਿਰ ਸਾਡਾ ਸੁੰਘਣ ਦੀ ਸ਼ਕਤੀ ਹੈਗੀ ਹੈ, ਸਾਡੀ ਜਿਹੜੀ ਇਹ ਸ਼ਕਤੀ ਕਿੰਨੀ ਕੁ ਪਾਵਰਫੁਲ ਹੈ। ਹੋ ਸਕਦਾ ਕਈ ਲੋਕਾਂ ਨੂੰ ਜਿਹੜੀ ਸਮੈਲ ਦੀ, ਉਹ ਸਮੈਲ ਆਉਂਦੀ ਹੀ ਨਾ ਹੋਵੇ ਤਾਂ ਔਰ ਜਾਂ ਕਿਸੇ ਨੂੰ ਬਹੁਤ ਜ਼ਿਆਦਾ ਆਉਂਦੀ ਹੋਵੇ।
ਤੇ ਫੇਰ ਸਾਡਾ ਟੇਸਟ ਹੈਗਾ, ਕਿਸ ਤਰ੍ਹਾਂ ਦੇ ਅਸੀਂ ਟੇਸਟ, ਕਿਸ ਤਰ੍ਹਾਂ ਦੇ ਫੂਡ ਖਾਂਦੇ ਆ, ਅਸੀਂ ਮਸਾਲਿਆਂ ਵਾਲੇ ਫੂਡ ਖਾਂਦੇ ਆ ਜਾਂ ਅਸੀਂ ਇੱਕਦਮ ਪਰਫੈਕਟ ਜਿਹੜਾ ਸਾਨੂੰ ਕੱਲੇ ਕੱਲੇ ਜਿਹੜਾ ਉਹਦੇ ਵਿੱਚ ਮਸਾਲੇ ਹੈਗੇ ਆ, ਕੱਲੇ ਕੱਲੇ ਜਿਹੜੀਆਂ ਹਰਬਸ ਹੈਗੀਆਂ, ਉਹਨਾਂ ਦੇ ਸਾਨੂੰ ਟੇਸਟ ਦੀ ਕਿੰਨੀ ਕੁ ਜਾਣਕਾਰੀ ਹੈ। ਸਾਡੇ ਜਿਹੜੇ ਅਸੀਂ ਕੱਪੜੇ ਪਹਿਨਦੇ ਆ, ਉਹਨਾਂ ਦਾ ਸਾਨੂੰ ਕਿੰਨਾ ਕੁ ਦੂਸਰਾ, ਸਾਡੇ 'ਚ ਕਿੰਨੀ ਕੁ ਸਿੰਪਲਸਿਟੀ ਹੈ ਜਾਂ ਕਿੰਨੇ ਕੁ ਅਸੀਂ ਹਰ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਇੱਕ ਖਾਸ ਤਰ੍ਹਾਂ ਦਾ ਹੀ ਅਸੀਂ ਇੱਕ ਐਟੀਟਿਊਡ ਰੱਖਦੇ ਹਾਂ। ਇਹ ਜਿਹੜਾ ਚੱਕਰ ਹੈਗਾ, ਮਤਲਬ ਸਵਾਦਾਂ ਦਾ ਹੈ, ਇਸ ਜਗ੍ਹਾ ਦੇ ਉੱਤੇ ਇੱਕ ਤੁਹਾਡੀ ਆ ਕੇ ਇੱਕ ਸਰਟਨ ਲੈਵਲ ਦੀ ਛੋਟੀ ਜਿਹੀ ਚੇਤਨਾ ਜਾਗਦੀ ਹੈ, ਕਿਉਂਕਿ ਫਸਟ ਚੱਕਰਾ ਜਿਹੜਾ ਹੈਗਾ, ਰੂਟ ਚੱਕਰਾ, ਮੂਲ ਆਧਾਰ ਚੱਕਰ, ਉਹ ਮੇਲ ਮਤਲਬ ਜਿਹੜੀ ਐਨਰਜੀ ਆ ਉਸ ਦਾ ਐਕਟਿਵ ਹੈਗਾ। ਸੈਕੰਡ ਚੱਕਰਾ ਜਿਹੜਾ ਹੈਗਾ ਉਹ ਫੀਮੇਲ ਹੈਗਾ। ਫੀਮੇਲ ਜਿਹੜੀ ਹੈਗੀ ਆ ਉਸ ਨੂੰ ਰੰਗਾਂ ਦਾ, ਉਸ ਨੂੰ ਸਵਾਦਾਂ ਦਾ, ਉਸ ਨੂੰ ਜਿਹੜਾ ਹੈਗਾ ਆ ਕੰਨਾਂ ਦਾ ਜਿਹੜਾ ਹੈਗਾ ਆ, ਮਤਲਬ ਉਹਦੇ ਸੁਣਨ ਦੀ ਸ਼ਕਤੀ, ਉਸ ਦੇ ਨੱਕ ਦੀ ਸੁਗੰਧ ਤੇ ਉਸ ਦੇ ਟੇਸਟ, ਪਲੱਸ ਉਸ ਨੂੰ ਜਿਹੜੀਆਂ ਵੀ ਚੀਜ਼ਾਂ ਨੂੰ, ਜਿਸ ਤਰ੍ਹਾਂ ਇੱਕ ਛੋਟੀ ਜਿਹੀ ਬੱਚੇ ਵੀ, ਇੱਕ ਬੱਚੀ ਵੀ ਇੱਕ ਬੱਚੇ ਨੂੰ ਪਿਕ ਕਰਦੀ ਹੈ, ਉਹ ਇੱਕ ਮਾਂ ਦੀ ਤਰ੍ਹਾਂ ਪਿਕ ਕਰਦੀ, ਉਹਦੇ ਵਿੱਚ ਇੱਕ ਨੈਚੁਰਲ ਇਹ ਪਾਵਰ ਹੈ ਕਿ ਔਰਤ ਨੂੰ ਮਰਦ ਦੇ ਨਾਲ ਜ਼ਿਆਦਾ ਜਿਹੜੀ ਸੰਵੇਦਨਸ਼ੀਲਤਾ ਉਹਦੇ 'ਚ ਬਹੁਤ ਜ਼ਿਆਦਾ ਹੈ ਬਚਪਨ ਤੋਂ ਹੀ, ਤੇ ਮਰਦ ਦੇ ਵਿੱਚ ਇਹ ਚੀਜ਼ ਨਹੀਂ ਹੈ। ਦੇਖੋ ਨਾ, ਕਿਉਂਕਿ ਦੋ ਆਪੋਜ਼ਿਟ ਚੀਜ਼ਾਂ ਹੈਗੀਆਂ, ਇੱਕ ਹੈਗਾ ਡਾਰਕ, ਇੱਕ ਹੈਗਾ ਬਲੈਕ, ਦੂਸਰਾ ਹੈਗਾ ਵਾਈਟ, ਇੱਕ ਹੈਗਾ ਅਪ, ਇੱਕ ਹੈਗਾ ਡਾਊਨ। ਔਰਤ ਤੇ ਮਰਦ ਦੋ ਅਲੱਗ ਹੈ। ਇਹ ਜਗ੍ਹਾ ਜਿਹੜਾ ਇੱਥੇ ਸ਼ਿਵ ਤੇ ਸ਼ਕਤੀ, ਜਿਹੜਾ ਅਸੀਂ ਚੱਕਰ ਦੀ ਗੱਲ ਕਰਦੇ ਹਾਂ, ਜਿਹੜਾ ਇੱਕ ਜਿਹੜੀ ਤ੍ਰਿਕੋਣ ਉੱਪਰ ਨੂੰ ਜਾਂਦੀ ਹੈ ਉਹ ਸ਼ਿਵ ਹੈ, ਜਿਹੜੀ ਥੱਲੇ ਨੂੰ ਜਿਹੜੀ ਤ੍ਰਿਕੋਣ ਰੈੱਡ ਹੈਗੀ ਆ ਉਹ ਸ਼ਕਤੀ ਹੈ। ਸ਼ਿਵ ਤੇ ਸ਼ਕਤੀ ਜੇ ਇੱਥੇ ਮਿਲਦੇ ਆ, ਅਗਰ ਇਹਨਾਂ ਦੇ ਵਿੱਚ ਬੈਲੈਂਸ ਹੋ ਜਾਂਦਾ ਹੈ, ਕਹਿੰਦੇ ਨਾ ਕਿ ਜਿਸ ਘਰ ਦੇ ਵਿੱਚ ਪਤੀ ਪਤਨੀ ਦਾ ਜੋੜ ਹੈ ਉੱਥੇ ਫਿਰ ਹੋਰ ਸਵਰਗ ਦੀ ਕਿਆ ਲੋੜ ਹੈ। ਜਿੱਥੇ ਪਤੀ ਪਤਨੀ ਦਾ ਕਿ ਜੋੜ ਨਹੀਂ ਹੋ ਪਾਉਂਦਾ, ਉਸ ਜਗ੍ਹਾ ਦੇ ਉੱਤੇ ਫਿਰ ਹੋਰ ਨਰਕ ਦੀ ਕੀ ਲੋੜ ਹੈ। ਇਹ ਜਿਹੜਾ ਚੱਕਰਾ ਹੈਗਾ, ਇੱਥੇ ਇੱਕ ਪਹਿਲਾ ਜੋੜਾ ਜਿਹੜਾ ਇਕੱਠਾ ਹੁੰਦਾ, ਇੱਕ ਪਹਿਲਾ ਸਟੈਪ ਹੈ। ਜਦੋਂ ਵੀ ਕੋਈ ਵੀ ਇਨਸਾਨ ਇਸ ਧਰਤੀ ਤੇ ਉੱਪਰ ਉੱਗਣਾ ਚਾਹੁੰਦਾ ਆ, ਹਰ ਜਗ੍ਹਾ ਪਹਿਲੀ ਐਨਰਜੀ ਨੂੰ ਜਦੋਂ ਛੱਡ ਕੇ ਦੂਸਰੀ ਐਨਰਜੀ ਦੀ ਤਰਫ ਜਾਣਾ ਪੈਂਦਾ, ਉੱਥੇ ਇੱਕ ਜੂਆ ਹੈਗਾ, ਇੱਕ ਤੁਹਾਨੂੰ ਗੈਂਬਲ ਖੇਡਣਾ ਪੈਂਦਾ। ਸੋ ਮਰਦ ਜਦੋਂ ਸੈਕੰਡ ਚੱਕਰਾ ਤੇ ਜਾਂਦਾ ਆ, ਉਸ ਦੇ ਲਈ ਇੱਕ ਗੈਂਬਲ ਹੈ। ਉਸ ਨੂੰ ਲੱਗਦਾ ਕਿ ਔਰਤ ਜਿਹੜੀ ਹੈਗੀ ਆ ਬੜਾ ਵਿਅਰਥ, ਬਿਨਾਂ ਮਤਲਬ ਤੋਂ ਇਹ ਖਰਚੇ ਕਰੀ ਜਾਂਦੀ ਹੈ ਹਰ ਵੇਲੇ, ਇਹ ਜਿਹੜੀ ਹੈ ਇਹ ਪ੍ਰੈਜ਼ੈਂਟ 'ਚ ਹੈ, ਕਿਉਂਕਿ ਔਰਤ, ਇਹ ਔਰਤ ਦਾ ਚੱਕਰ ਹੈ। Woman is always in present and ਮਰਦ always in past or in the future. ਮਰਦ ਨੂੰ ਫਿਊਚਰ ਦੀ ਚਿੰਤਾ ਹੈ। ਮਰਦ ਜਿਹੜਾ ਪ੍ਰੈਜ਼ੈਂਟ ਦੇ ਵਿੱਚ ਅਗਰ ਖਾਣਾ ਵੀ ਖਾਂਦਾ ਹੈ, ਉਹ ਤੁੰਨਦਾ ਆ, ਭੱਜਾ ਭੱਜਾ ਜਾਂਦਾ ਆ, ਟਰੱਕ ਚਲਾਉਂਦਾ ਚਲਾਉਂਦਾ ਹੀ ਉਹ ਖਾਣਾ ਖਾ ਰਿਹਾ, ਕਿਉਂਕਿ ਮਰਦ ਜਿਹੜਾ ਹਲੇ ਰੂਟ ਚੱਕਰਾ 'ਚ ਹੈ। ਰੂਟ ਚੱਕਰਾ ਕੀ ਹੈਗਾ? ਦੂਜੇ ਲੋਕ ਤੁਹਾਨੂੰ ਯੂਜ਼ ਕਰ ਰਹੇ ਆ, ਉਸ ਜਗ੍ਹਾ ਦੇ ਉੱਤੇ ਤੁਸੀਂ ਹਰ ਵਕਤ ਭੱਜੇ ਫਿਰਦੇ ਆ ਸਰਵਾਈਵ ਦੇ ਲਈ। ਤੁਸੀਂ ਚਾਹੁੰਦੇ ਆ ਤੁਸੀਂ ਇਹ ਲਗਜ਼ਰੀ ਸੈਕੰਡ ਚੱਕਰਾਸ ਦੀ ਜਾਂਦੀ, ਜਿਸ ਵਕਤ ਪਾਣੀ ਚਾਹੁੰਦੇ ਆ ਸੈਕੰਡ ਚੱਕਰਾ ਦੀ ਐਨਰਜੀ, ਜਿੱਥੇ ਤੁਸੀਂ ਬੈਠ ਕੇ ਆਨੰਦ ਲਓ, ਤੁਸੀਂ ਇੱਕ ਰਾਜਿਆਂ ਦੀ ਤਰ੍ਹਾਂ ਫੀਲ ਕਰਨਾ ਚਾਹੁੰਦੇ ਆ। ਉਹ ਚੱਕਰਾ ਵੂਮਨ ਦੇ ਨਾਲ ਹੀ ਹੈ ਨਾ, ਜਦੋਂ ਪਾਰਟਨਰ ਹੈ ਤੁਹਾਡੇ ਨਾਲ, ਜਦੋਂ ਤੁਹਾਡੇ ਨਾਲ ਤੁਹਾਡਾ ਲਵਰ ਹੈਗਾ, ਤਾਂ ਉਸ ਮੋਮੈਂਟ ਦੇ ਉੱਤੇ ਇਹ ਜਿਹੜਾ ਚੱਕਰਾ ਐਕਟਿਵ ਹੁੰਦਾ। ਇਹ ਔਰਤ ਦੇ ਹੱਥ ਵਿੱਚ ਹੈ। ਜਿੰਨੀਆਂ ਵੀ ਬਿਊਟੀਫੁਲ ਚੀਜ਼ਾਂ ਜਿਹੜੀਆਂ ਤੁਹਾਨੂੰ ਅਗਰ ਕਿਤੇ ਲੈ ਕੇ ਜਾਏਗੀ, ਜਿਹੜੀਆਂ ਵੀ ਘਰ ਦੇ ਵਿੱਚ ਅਗਰ ਤੁਸੀਂ ਦੇਖੋ ਧਿਆਨ ਦੇ ਨਾਲ, ਤੁਸੀਂ ਘਰ ਖਰੀਦ ਲਿਆ, ਮਗਰ ਘਰ ਦੇ ਸੋਫੇ, ਉਹ ਰੰਗ ਜਿਹੜੇ ਦੀਵਾਰਾਂ ਦੇ, ਪਲੱਸ ਜਿਹੜੇ ਪਰਦਿਆਂ ਦੇ ਰੰਗ, ਕਿਹੋ ਜਿਹੀ ਫਰਿੱਜ ਹੋਣੀ ਚਾਹੀਦੀ ਹੈ, ਕਿਹੋ ਜਿਹਾ ਸਟੋਵ ਹੋਣਾ ਚਾਹੀਦਾ ਹੈ, ਨੇਮ ਐਨੀਥਿੰਗ। ਦੱਸੋ ਤਾਂ ਸਹੀ, ਮਰਦ ਕਿਹੜਾ ਹੈਗਾ, ਉਸਨੇ ਘਰ ਦੇ ਵਿੱਚ ਕੀ ਲਿਆਂਦਾ? ਟੂਲ ਲਿਆਂਦੇ ਹੋਣਗੇ, ਪੇਚਕਸ, ਤੇ ਜਾਂ ਫਿਰ ਉਹ ਫਿਰ ਆਪਣਾ ਜਿਹੜਾ ਮਤਲਬ ਖਾਣ ਪੀਣ ਦਾ ਜਿਹੜਾ ਸਮਾਨ ਆ, ਉਹ ਆਪਾਂ ਲੈ ਕੇ ਆਉਂਦੇ ਆ। ਅਦਰ ਦੈਨ that everything ਜਿਹੜਾ ਹੈਗਾ, ਫੂਡ, ਨੇਮ ਸਾਰ ਬਿਊਟੀਫੁਲ। ਬੰਦਾ ਜਦੋਂ ਪਾਰਟੀਆਂ ਦੇ ਵਿੱਚ ਜਾਂਦਾ ਹੈ ਔਰਤ ਨਾਲ ਸਜ ਧਜ ਕੇ, ਜਿਹੜਾ ਬੰਦੇ ਦੀ ਟਾਈ ਹੈਗੀ ਆ ਤੇ ਪੱਗ ਹੈਗੀ ਆ ਔਰਤ ਦੇ ਸੂਟ ਤੇ ਉਹਦੇ ਦੁਪੱਟੇ ਨਾਲ ਮਿਲਦੀ ਹੈ, ਉਹ ਕੌਣ ਡਿਜ਼ਾਈਨ ਕਰ ਰਿਹਾ? ਤੁਸੀਂ, ਔਰਤ। ਸੋ ਔਰਤ ਨੂੰ ਇਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਸੈਕੰਡ ਚੱਕਰ ਜਿਹੜਾ ਸਵਾਦਾਂ ਦਾ ਹੈਗਾ, ਇਹ ਔਰਤ ਦਾ, ਔਰਤ ਦੇ ਵਿੱਚ ਨੈਚੁਰਲ ਇਹ ਪਾਵਰ ਜਿਹੜੀ ਹੈ ਉਹ ਗਰੂਵ ਹੈਗੀ ਹੈ। ਪਰ ਇੱਥੇ ਇੱਕ ਲੜਾਈ ਹੈਗੀ ਆ ਮਰਦ ਦੀ ਈਗੋ ਦੀ। ਉਹ ਜਿਹੜੀ ਈਗੋ ਹੈਗੀ ਆ, ਮਰਦ ਜਿਹੜਾ ਹੈਗਾ ਆ, ਉਹ ਬਿਨਾਂ ਬਹੁਤ ਘੱਟ ਜਾਣਦੇ ਹੋਏ, ਜਿਹੜਾ ਬੰਦਾ ਦੇਖੋ ਇੱਕ ਪਹਿਲਾਂ ਇੱਕ ਜਗ੍ਹਾ ਤੇ ਬੈਠਾ ਤੇ ਮਰਦ ਹਲੇ ਹੁਣ ਆਇਆ ਉੱਥੇ, ਇੱਕ ਬੰਦਾ ਅੱਜ ਆਇਆ ਤੇ ਉਹ ਉੱਥੇ ਆ ਕੇ ਹਮਲਾ ਕਰਕੇ ਉਸ ਚੀਜ਼ ਨੂੰ ਦਬਾਉਣਾ ਚਾਹੁੰਦਾ ਹੈ, ਉਸ ਨੂੰ ਆਪਣੇ ਹਿਸਾਬ ਦੇ ਨਾਲ ਆਪਣੇ ਜਿੱਥੋਂ ਆਇਆ ਉਹੀ ਰੂਲ ਉੱਥੇ ਲਾਣਾ ਚਾਹੁੰਦਾ, ਪਰ ਚਾਹੁੰਦਾ ਆ ਸੁੱਖ ਉਸ ਉੱਚੀਆਂ ਜਗ੍ਹਾਵਾਂ ਤੇ। ਇੱਦਾਂ ਪੋਸੀਬਲ ਨਹੀਂ ਹੈ। ਇਸ ਕਰਕੇ ਐਂਗਰ, ਇਸ ਜਗ੍ਹਾ ਦੇ ਉੱਤੇ ਐਂਗਰ ਉੱਠਦਾ ਆ। ਉਹ ਜਿਹੜੇ ਲੋਕ ਇਸ ਜਗ੍ਹਾ ਦੇ ਉੱਤੇ ਐਂਗਰ ਦੇ ਸ਼ਿਕਾਰ ਹੁੰਦੇ ਆ, ਉਹ ਫਿਰ ਗਲਤ ਹੁੰਦੇ, ਉਹ ਲੂਜ਼ ਕਰਦੇ ਆ। ਜਦੋਂ ਵੀ ਤੁਸੀਂ ਕੋਈ ਅੱਗੇ ਜਾਣਾ ਆ, ਤੁਹਾਨੂੰ ਆਪਣਾ ਪਿੱਛਾ, ਜੇ ਕਿ ਤੁਸੀਂ ਪੌੜੀ ਤੇ ਚੜ੍ਹ ਰਹੇ ਹੈ, ਉਦੋਂ ਤੱਕ ਤੁਸੀਂ ਉੱਤੇ ਨਹੀਂ ਚੜ੍ਹ ਸਕਦੇ ਜਦੋਂ ਤੱਕ ਇੱਕ ਪੌੜੀ ਦੇ ਉੱਤੇ ਜਿਹੜਾ ਸਟੈਪ ਰੱਖਿਆ ਆ, ਉਹਨੂੰ ਚੱਕ ਕੇ ਅੱਗੇ ਨਹੀਂ ਰੱਖਦੇ। ਤੁਹਾਨੂੰ ਪਿੱਛੇ ਛੱਡਣਾ ਪਏਗਾ ਕੁਛ ਨਾ ਕੁਛ, ਜਿਹੜਾ ਬਲੀਦਾਨ ਦੇਣਾ ਪਏਗਾ। ਕੀ ਹੈਗਾ, ਜਿਸ ਤਰ੍ਹਾਂ ਅਸੀਂ ਇੰਡੀਆ ਤੋਂ ਆਏ ਹਾਂ, ਬੜੇ ਪਿਆਰੇ ਘਰ ਸੀ, ਸਾਡੀ ਕੋਈ ਇੱਟ ਵੀ ਚੱਕ ਲੈਂਦਾ ਸੀ, ਅਸੀਂ ਸਿਰ ਪਾੜਨ ਨੂੰ, ਮਰਨ ਮਾਰਨ ਨੂੰ ਤੁਲਦੇ ਸੀ। ਅੱਜ ਵੀ ਤੁਸੀਂ ਲੋਕਾਂ ਨੂੰ ਦੇਖਦੇ ਆ, ਮਗਰ ਅੱਜ ਸਾਨੂੰ ਪਤਾ ਹੀ ਨਹੀਂ, ਕਿਉਂਕਿ ਸਾਨੂੰ ਉਸ ਤੋਂ ਬੈਟਰ ਕੁਛ ਮਿਲ ਗਿਆ। ਜਿਹੜਾ ਇਨਸਾਨ ਨੂੰ ਪਤਾ ਲੱਗ ਜਾਂਦਾ ਹੈ ਕਿ ਬੈਟਰ ਕੀ ਹੈ, ਉਹ ਇਨਸਾਨ ਜਿਹੜਾ, ਮਤਲਬ ਇੱਕ ਬੰਦੇ ਨੇ ਆਪਣੇ ਹੱਥ ਦੇ ਵਿੱਚ ਬਹੁਤ ਖੂਬਸੂਰਤ ਹੀਰੇ ਫੜੇ ਹੋਏ, ਮਗਰ ਅਚਾਨਕ ਉਸ ਨੂੰ ਸਮਝ ਲੱਗਦਾ ਹੀਰੇ ਐਗਜ਼ੈਕਟਲੀ ਕੀ ਹੈ, ਤੇ ਆਪਣੀ ਮੁੱਠੀ ਖੋਲ੍ਹਦਾ ਤਾਂ ਉਹ ਤਾਂ ਕੱਚ ਸੀਗਾ। ਉਹ ਕਿੰਨਾ ਕੁ ਟਾਈਮ ਲੱਗੇਗਾ ਉਹਨਾਂ ਕੱਚਾਂ ਨੂੰ ਸਿੱਟਣ ਦੇ ਲਈ ਉਸ ਦੇ ਲਈ, ਕਿਉਂਕਿ ਕੱਚ ਨੂੰ ਕੀ ਚੱਕਣਾ, ਅਸਲੀ ਹੀਰਾ ਦੀ ਜਿਹੜੀ ਨੌਲੇਜ ਆ ਗਈ। ਜਿੱਦਾਂ ਜਿੱਦਾਂ ਸਾਡੀ ਜਿਹੜੀ ਅਵੇਅਰਨੈਸ ਜਾਗਦੀ ਹੈ, ਉਸ ਹਿਸਾਬ ਦੇ ਨਾਲ ਅਸੀਂ ਅਵੇਕਨਿੰਗ ਪਾਵਰ ਸਾਡੇ ਅੰਦਰ ਜਾਗਦੀ ਹੈ। ਉਹ ਅਵੇਕਨਿੰਗ ਪਾਵਰ ਸਾਡੀ ਰਿਚਨੈਸ ਹੈ। ਜੇ ਮੇਰੇ ਕੋਲ ਕਰੋੜਾਂ ਹੋਣ ਵੀ, ਮੈਨੂੰ ਅਕਲ ਹੀ ਨਾ ਹੋਵੇ, ਤਾਂ ਫਿਰ ਮੇਰੇ ਕਿਸ ਕੰਮ?
ਜੇ ਮੈਨੂੰ ਪਤਾ ਹੀ ਨਹੀਂ ਹੈਗਾ ਕਿ ਮੈਂ ਕੀ ਕਰ ਰਿਹਾ। ਮੇਰੇ ਸਾਹਮਣੇ ਇੱਕ ਕਿਸੇ ਲੜਕੀ ਨੇ ਮੈਨੂੰ ਫੋਨ ਕੀਤਾ, ਉਸ ਨੂੰ ਅਚਾਨਕ ਬੈਂਕ ਤੋਂ $25,000 ਦੀ ਕਿਸੇ ਹਿਸਾਬ ਨਾਲ ਲੋਨ ਮਿਲ ਗਿਆ ਤੇ ਉਸ ਲੜਕੀ ਨੇ ਉਸੀ ਵਕਤ ਜਿਹੜਾ ਲੋਨ ਮਿਲਦੇ ਸਾਰ ਹੀ ਪਤਾ ਨਹੀਂ ਕੀ ਦਿਮਾਗ 'ਚ ਆਇਆ, ਕ੍ਰਿਪਟੋ ਕਰੰਸੀ ਦੇ ਵਿੱਚ ਲਾ ਦਿੱਤੇ ਤੇ ਉਹ ਜਿਹੜੀ ਸੀ ਸਾਰਾ ਫਰਾਡ ਸੀ ਤੇ ਇੱਕ ਸੈਕਿੰਡ ਤੇ ਇੱਧਰੋਂ ਇੱਧਰ $25,000 ਜਿਹੜੇ ਟ੍ਰਾਂਸਫਰ ਕਰ ਦਿੱਤੇ ਐਂਡ ਹੁਣ ਉਹ ਰੋ ਰਹੀ ਹੈ। ਕੀ ਹੈ ਇਹ? ਅਚਾਨਕ ਤੁਹਾਨੂੰ ਇੱਕ ਪਾਵਰ ਮਿਲੀ, ਤੁਹਾਡੇ ਕੋਲ ਪਾਵਰ ਹੀ ਨਹੀਂ ਹੈ ਪਾਵਰ ਨੂੰ ਹੈਂਡਲ ਕਰਨ ਦੇ ਲਈ। ਪਾਵਰ ਤੁਹਾਡੇ ਕੋਲ ਬਹੁਤ ਹੈ, ਮਗਰ ਪਹਿਲਾਂ ਆਪਣੇ ਅੰਦਰ ਅਸੀਂ ਲੱਭ ਰਹੇ ਹਾਂ ਕਿ ਸਾਨੂੰ ਕੋਈ ਪਾਵਰ ਮਿਲ ਜਾਏ। ਜਦੋਂ ਪਾਵਰ ਸਾਡੇ ਕੋਲ ਆ ਜਾਂਦੀ ਹੈ ਤਾਂ ਉਸ ਪਾਵਰ ਨੂੰ ਹੈਂਡਲ ਕਰਨ ਲਈ ਸਾਡੇ ਕੋਲ ਪਾਵਰ ਨਹੀਂ। ਇਹ ਹੈ ਅਸਲੀ ਚੀਜ਼। ਪਹਿਲਾਂ ਆਪਣੇ ਅੰਦਰ ਜਦੋਂ ਪਾਵਰ ਤੁਸੀਂ ਕ੍ਰੀਏਟ ਕਰ ਲਓਗੇ, ਸੈਕੰਡ ਚੱਕਰਾ, ਤੁਹਾਨੂੰ ਇੱਕ ਸੈਕੰਡ ਪਾਵਰ ਮਿਲਦੀ ਹੈ। ਇਸ ਜਗ੍ਹਾ ਦੇ ਉੱਤੇ ਤੁਸੀਂ ਜਿਹੜਾ ਹੈਗਾ ਆ, ਉਹ ਜਦੋਂ ਵੀ ਤੁਸੀਂ ਬੈਟਰ ਕੁਝ ਵਧੀਆ ਲੱਭਦੇ ਆ, ਉਸ ਜਗ੍ਹਾ ਦੇ ਉੱਤੇ ਸਰੈਂਡਰ ਨਹੀਂ। ਸਰੈਂਡਰ ਤਾਂ ਇਹ ਹੁੰਦਾ ਕਿ ਹੈਂਡਸ ਅਪ, ਸਰੈਂਡਰ। ਨੋ, ਉਸ ਜਗ੍ਹਾ ਦੇ ਉੱਤੇ ਤੁਸੀਂ ਜਿਹੜਾ ਹੈਗਾ ਆਪਣੇ ਆਪ ਨੂੰ ਸਮਰਪਣ ਜਿਹੜਾ ਕਹਿੰਦੇ ਆ ਕਿ ਅਰਪਣ ਕਰਨਾ ਪਏਗਾ। ਇਹ ਸੈਕੰਡ ਚੱਕਰਾ ਜਦੋਂ ਉੱਪਰ ਚੜ੍ਹਨਾ ਆ ਤੇ ਉਹ ਤੁਹਾਡਾ ਬੌਸ ਹੈ। ਬੌਸ ਦੇ ਅੱਗੇ ਜਦੋਂ ਤੱਕ ਤੁਸੀਂ ਅਰਪਣ ਨਹੀਂ ਕਰੋਗੇ, ਫਿਰ ਉਹ ਤੁਹਾਡੇ ਕੋਲ ਸਮਰਪਣ ਕਰਾ ਲਏਗਾ। ਜਦੋਂ ਸਮਰਪਣ ਕਰਾ ਲਏਗਾ, ਫਿਰ ਤੁਸੀਂ ਨਾ ਘਟਦੇ ਰਹੋਗੇ, ਨਾ ਘਾਟਦੇ ਰਹੋਗੇ। ਤੁਹਾਨੂੰ ਵਹਿੰਦੇ ਹੋਏ ਦਰਿਆ ਦੇ ਨਾਲ ਵਹਿਣਾ ਪਏਗਾ, ਉਹਦੇ ਉਲਟਾ ਤੈਰੋਗੇ, ਥੱਕੋਗੇ, ਡੁੱਬੋਗੇ। ਸੋ ਦੋਸਤੋ, ਸੈਕੰਡ ਚੱਕਰਾ, ਇਸ ਦੇ 6 ਜਿਹੜੇ ਇਸ ਦੀਆਂ ਡਾਇਰੈਕਸ਼ਨਸ ਹੈਗੀਆਂ, ਪੀਲਾ ਇਸ ਦਾ ਔਰੇਂਜ ਰੰਗ ਹੈਗਾ ਆ। ਇੱਥੇ ਇੱਕ ਐਨਰਜੀ ਹੈ ਐਂਗਰ ਦੀ। ਜਦੋਂ ਤੁਸੀਂ ਇਸ ਚੀਜ਼ ਨੂੰ ਸਮਝ ਲਿਆ, ਉਸ ਵਕਤ ਤੁਸੀਂ ਇਸ ਐਨਰਜੀ ਨੂੰ ਜਿਹੜਾ ਆਪਣੇ ਲਈ ਵਰਤ ਸਕਦੇ ਆ। ਐਂਗਰ, ਮੰਨ ਲਓ ਤੁਹਾਡੇ ਸਰੀਰ ਦੇ ਕਿਸੇ ਹਿੱਸੇ ਦੇ ਵਿੱਚ ਕੋਈ ਦਰਦ ਤਕਲੀਫ ਹੋ ਰਹੀ ਹੈ, ਕੂਹਣੀ ਦੇ ਵਿੱਚ ਮੰਨ ਲਓ ਦਰਦ ਹੋ ਰਿਹਾ, ਤੁਸੀਂ ਜਦੋਂ ਐਂਗਰ ਤੇ ਉਹਨੂੰ ਕੱਸ ਦਿਓ, ਇਹ ਪ੍ਰੈਕਟਿਸ ਕਰੋ, ਉਹ ਪੂਰਾ ਐਂਗਰ ਬਾਕੀ ਸਰੀਰ ਨੂੰ ਢਿੱਲਾ ਛੱਡ ਦਿਓ, ਪੂਰਾ ਐਂਗਰ ਉਸ ਜਗ੍ਹਾ ਦੇ ਉੱਤੇ ਲੈ ਆਓ, ਉਸ ਐਲਬੋ ਤੇ, ਉਸ ਰੀੜ੍ਹ ਦੀ ਹੱਡੀ ਤੇ, ਉਸ ਜਗ੍ਹਾ ਦੇ ਉੱਤੇ। ਉਹ ਜਦੋਂ ਤੁਸੀਂ ਇਹ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ, ਤੁਹਾਡੀ ਆਪਣੀ ਉੱਠੀ ਹੋਈ ਇਹ ਬਿਊਟੀਫੁਲ ਪਾਵਰ ਜਿਹੜੀ ਕਿ ਤੁਹਾਡਾ ਪਹਿਲਾਂ ਨੁਕਸਾਨ ਕਰ ਰਹੀ ਹੈ, ਹੁਣ ਇਹ ਤੁਹਾਡੇ ਰੋਗਾਂ ਨੂੰ ਇਹ ਠੀਕ ਕਰਨਾ ਸ਼ੁਰੂ ਕਰ ਸਕਦੀ ਹੈ। ਤੇ ਇਹ ਜਿਹੜੀ ਐਨਰਜੀ ਹੈਗਾ, ਇਹਨੂੰ ਅਨਨੈਸੈਸਰੀ ਵੇਸਟ ਨਾ ਕਰੋ, ਆਪਣੀ ਬੁੱਧੀ ਨੂੰ ਜਗਾਓ। ਜਿਹੜੀ ਜਿੰਨੀ ਵੀ ਸਾਡੀ ਪ੍ਰੋਬਲਮਸ ਹੈਗੀਆਂ, ਸਾਡੀ ਜਿਹੜੀ ਹੈਗੀ ਆ, ਸਾਡੇ ਅੰਦਰ ਜਿਹੜੀ ਹੈਗੀ ਆ ਇਹ ਬੁੱਧੀ ਜਦ ਤੱਕ ਇਹ ਨਹੀਂ ਜਾਗਦੀ, ਇਹ ਸੋਝੀ ਹੈਗੀ ਆ, ਸੋਝੀ ਤੋਂ ਵੱਡਾ ਹੋਰ ਕੁਝ ਨਹੀਂ ਹੈਗਾ। ਸਾਡੇ ਅੰਦਰ ਇਹ ਜਿਹੜੀ ਸੈਕੰਡ ਚੱਕਰ ਹੈਗਾ, ਇਹ ਕਾਮ ਪਹਿਲਾ ਚੱਕਰ ਹੈਗਾ ਆ, ਸਭ ਤੋਂ ਵੱਡੀ ਪ੍ਰੋਬਲਮ ਕਾਮਨਾਵਾਂ ਦਾ, ਸਾਨੂੰ ਆਹ ਵੀ ਚਾਹੀਦਾ, ਸਾਨੂੰ ਉਹ ਵੀ ਚਾਹੀਦਾ। ਦੂਸਰਾ ਚੱਕਰ ਹੈਗਾ ਕ੍ਰੋਧ ਦਾ, ਜਦੋਂ ਸਾਨੂੰ ਜੋ ਅਸੀਂ ਚਾਹੁੰਦੇ ਹਾਂ ਨਹੀਂ ਮਿਲਦਾ ਤੇ ਅਸੀਂ ਗੁੱਸੇ 'ਚ ਹੁੰਦੇ ਹਾਂ, ਫਿਰ ਅਸੀਂ ਫਿਰ ਗਲਤੀਆਂ ਕਰਦੇ ਹਾਂ, ਉਹਨਾਂ ਗਲਤੀਆਂ ਦੇ ਫਿਰ ਜਿਹੜੇ ਸਾਨੂੰ ਨਤੀਜੇ ਫਿਰ ਵਾਪਸ ਕਾਮ 'ਚ ਸਿੱਟਦੇ ਆ ਥੱਲੇ ਨੂੰ। ਅਸੀਂ ਫਿਰ ਉੱਪਰ ਪੌੜੀਆਂ ਚੜ੍ਹੇ ਮਗਰ ਥੱਲੇ ਥੱਲੇ ਡਿੱਗ ਗਏ। ਮਗਰ ਇਹ ਤੋਂ ਅਗਲਾ ਚੱਕਰ ਜਿਹੜਾ ਹੈਗਾ ਆ, ਉਹ ਹੈਗਾ ਮਣੀਪੁਰ, ਜਿੱਥੇ ਫਿਰ ਜਦੋਂ ਇਨਸਾਨ ਕਾਮ ਤੇ ਕ੍ਰੋਧ ਦੋਨਾਂ ਨੂੰ ਜਿੱਤ ਲੈਂਦਾ ਹੈ, ਤਾਂ ਫਿਰ ਉਹ ਵੱਡੇ ਵੱਡੇ ਕਾਰਖਾਨੇ ਲਾਣਾ ਚਾਹੁੰਦਾ ਹੈ, ਵੱਡੀਆਂ ਵੱਡੀਆਂ ਜਿਹੜੀਆਂ ਮਤਲਬ ਉਹ ਸੋ ਕਾਲ ਇੰਪਾਇਰਸ ਖੜੀਆਂ ਕਰਨਾ ਚਾਹੁੰਦਾ। ਜਿਨ੍ਹਾਂ ਦੀਆਂ ਇੰਪਾਇਰਸ ਖੜੀਆਂ ਹੁੰਦੀਆਂ, ਉਹ ਕਿੱਦਾਂ ਹੁੰਦੀਆਂ, ਇਹ ਅਸੀਂ ਅਗਲੇ ਐਪੀਸੋਡ ਦੇ ਵਿੱਚ ਦੱਸਾਂਗੇ। ਸੋ ਦੋਸਤੋ, ਜਿਹੜਾ ਵੀ ਬੰਦਾ ਕੋਈ ਸਪਿਰਚੁਅਲਿਟੀ ਦੇ ਬਾਰੇ ਕੋਈ ਜਿਹੜੀ ਆ ਗੱਲਬਾਤ ਕਰਨੀ ਚਾਹੁੰਦਾ ਜਾਂ Astrology ਦੀ ਕੋਈ ਹੈਲਪ ਲੈਣੀ ਚਾਹੁੰਦਾ ਆ, please feel free to contact me and I appreciate for your support. Thank you.